ਮੋਰਨਿੰਗ ਵਾਕਰ ਗਰੁੱਪ ਦੀ ਮਹੀਨਾਵਾਰ ਮੀਟਿੰਗ ਵਿੱਚ ਆਓ ਸੁਣੀਏ ਬਲਕਾਰ ਕੁਮਾਰ ਕਟਾਰੀਆ ਜੀ ਦੀ ਸੁਰੀਲੀ ਆਵਾਜ਼, ਜਿਹਦੇ ਵਿੱਚ ਉਹ ਗੀਤ ਦੇ ਨਾਲ ਸਾਰਿਆਂ ਨੂੰ ਨਿਹਾਲ ਕਰਨਗੇ। ਪੇਸ਼ ਹਨ ਕਟਾਰੀਆ ਜੀ।
ਸ਼ੀਸ਼ਾ ਟੁੱਟੇ ਤੇ ਤੜ ਤੜ ਹੋਵੇ, ਪੱਥਰ ਟੁੱਟੇ ਅੱਗ ਲਾਵੇ। ਤਾਰਾ ਟੁੱਟਿਆ ਅਸਮਾਨ ਦੀ ਹਿੱਕ ਵਿੱਚੋਂ, ਇੱਕ ਜ਼ਖਮ ਜਿਹਾ ਕਰ ਜਾਵੇ। ਇਹ ਚੰਦਰਾ ਦਿਲ ਜਦ ਵੀ ਟੁੱਟਿਆ, ਇਹਦੇ ਟੁੱਟਣ ਦੀ ਆਵਾਜ਼ ਨਾ ਆਵੇ।
ਵਾਹ ਬਈ ਵਾਹ, ਕਿਆ ਬਾਤ ਹੈ।
ਕਦੇ ਰੁੱਸਦੇ ਮਨਾਉਂਦੇ ਨੀ ਤੈਨੂੰ ਸੀਨੇ ਨਾਲ ਲਾਉਂਦੇ। ਕਦੇ ਰੁੱਸਦੇ ਮਨਾਉਂਦੇ ਨੀ ਤੈਨੂੰ ਆਪਣੀ ਬਣਾਉਂਦੇ। ਪਰ ਏਡੀ ਚੰਗੀ ਸਾਡੀ ਤਕਦੀਰ ਈ ਨਹੀਂ ਸਾਡੇ ਮੱਥੇ ਵਿੱਚ, ਸਾਡੇ ਮੱਥੇ ਵਿੱਚ ਪਿਆਰ ਦੀ ਲਕੀਰ ਹੀ ਨਹੀਂ। ਸਾਡੇ ਮੱਥੇ ਵਿੱਚ, ਸਾਡੇ ਮੱਥੇ ਵਿੱਚ ਪਿਆਰ ਦੀ ਲਕੀਰ ਹੀ ਨਹੀਂ ਸਾਡੇ ਮੱਥੇ ਵਿੱਚ। ਕਦੇ ਸਾਡੇ ਵੀ ਹੱਥਾਂ ਤੇ ਹੁੰਦਾ ਸ਼ਗਨਾਂ ਦਾ ਗਾਨਾ, ਗੰਢਾਂ ਖੋਲ੍ਹਦੇ ਪਰਾਤ ਵਿੱਚ ਸੁੱਟ ਸੁੱਟ ਆਨਾ। ਕਦੇ ਸਾਡੇ ਵੀ ਹੱਥਾਂ ਤੇ ਹੁੰਦਾ ਸ਼ਗਨਾਂ ਦਾ ਗਾਨਾ, ਗੰਢਾਂ ਖੋਲ੍ਹਦੇ ਪਰਾਤ ਵਿੱਚ ਸੁੱਟ ਸੁੱਟ ਆਨਾ। ਨੀ ਮੇਰੀ ਸੁੰਨੜੀ ਕਲਾਈ, ਹਾਏ ਸਾਡੀ ਸੁੰਨੜੀ ਕਲਾਈ, ਮੇਰੀ ਸੁੰਨੜੀ ਕਲਾਈ ਤੇ ਕੋਈ ਲੀਰ ਈ ਨਹੀਂ ਸਾਡੇ ਮੱਥੇ ਵਿੱਚ, ਸਾਡੇ ਮੱਥੇ ਵਿੱਚ ਪਿਆਰ ਦੀ ਲਕੀਰ ਹੀ ਨਹੀਂ ਸਾਡੇ ਮੱਥੇ ਵਿੱਚ। ਰਾਤੀਂ ਸੁਫ਼ਨੇ ਚ ਆਇਆ, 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 ਰਾਤੀਂ ਸੁਫਨੇ ਚ ਆਇਆ ਸਾਡੇ ਬਣ ਕੇ ਪਰੌਣਾ, ਆਪੇ ਲੱਗ ਜਾਣਾ ਰੋਣ ਤੇ ਰੁਮਾਲ ਨੇ ਵਰਾਉਣਾ। ਮੇਰਾ ਮੰਨਦਾ ਦੋਹਾਂ ਚੋਂ, ਹਾਏ ਮੇਰਾ ਮੰਨਦਾ ਦੋਹਾਂ ਚੋਂ, ਮੇਰਾ ਮੰਨਦਾ ਦੋਹਾਂ ਚੋਂ ਕੋਈ ਪੀਰ ਈ ਨਹੀਂ। ਸਾਡੇ ਮੱਥੇ ਵਿੱਚ, ਸਾਡੇ ਮੱਥੇ ਵਿੱਚ ਪਿਆਰ ਦੀ ਲਕੀਰ ਹੀ ਨਹੀਂ। ਸਾਡੇ ਮੱਥੇ ਵਿੱਚ, ਸਾਡੇ ਮੱਥੇ ਵਿੱਚ ਪਿਆਰ ਦੀ ਲਕੀਰ ਹੀ ਨਹੀਂ। ਸਾਡੇ ਮੱਥੇ ਵਿੱਚ, ਓ ਸਾਡੇ ਮੱਥੇ ਵਿੱਚ ਓ।
ਵਾਹ ਬਈ ਵਾਹ, ਵਾਹ ਬਈ ਵਾਹ, ਕਿਆ ਬਾਤ ਹੈ, ਕਮਾਲ ਕਰਤੀ ਹੈ। ਪਹਿਲੀ ਵਾਰੀ ਸੁਣਿਆ ਇਹਨਾਂ ਦਾ।
ਨਹੀਂ, ਇਹ ਵੀ ਪਹਿਲੀ ਵਾਰ ਸੁਣਿਆ। ਔਰ ਜਿੰਨੇ ਇਹਨਾਂ ਨੇ ਹੈ ਨਾ ਆਪਣੇ ਜਿੱਦਾਂ ਕਹ ਲਓ ਰੂਹ ਤੋਂ ਗਾਇਆ ਇਹ ਅੱਜ, ਤੇ ਇੱਕ ਮੈਂ ਇਹਨਾਂ ਤੋਂ ਨਾਗਪੁਰ ਸੁਣਿਆ ਸੀ, ਉਹ ਉੱਥੇ ਕੋਈ ਨਹੀਂ ਗਾਇਆ।
ਇਹਨਾਂ ਦੇ ਸਾਰੇ ਗੀਤ ਜਿੰਨੇ ਨੇ ਨਾ, ਸੁਸਾਇਟੀ 'ਚ ਬਹਿ ਕੇ ਸੁਣਨ ਵਾਲੇ ਨੇ।
ਉਹ ਸੁਣਨ ਵਾਲੇ ਆ। ਨਹੀਂ, ਅੱਜ
ਇਹ ਮੰਨਣਾ ਪਏਗਾ। ਹਾਂ, ਇਹ ਮੰਨਣਾ ਪਊ।
ਆਪਣੇ ਮੰਜੇ ਤੇ ਬਹਿ ਕੇ, ਮੰਜੇ ਤੇ ਬਹਿ ਕੇ। ਯਾਦ ਹੈ?
ਯਾਦ ਨਹੀਂ।
ਉਸ ਦਿਨ ਬਹੁਤ ਮਜ਼ਾ ਆਇਆ।
ਅੱਛਾ।
ਇਹਨੇ ਆਪ ਹੀ ਫਿੱਟ ਕਰ ਲੈਣਾ ਬਾਕੀ ਹਿਸਾਬ ਦਾ।
ਬਾਕੀ ਦਾ ਤਾਂ ਕੋਈ ਹੌਲੀ ਹੌਲੀ ਗੁਣੀ ਜਾਣੀ ਆ ਇਹ।
ਠੀਕ ਹੈ।
ਡਾਕਟਰ ਸਾਹਿਬ ਬੜੇ
ਆ ਦੇਖੀਂ ਮਾੜਾ ਜਿਹਾ ਉਹਨੂੰ।
ਇੱਧਰ ਨੂੰ ਦੇਖ ਲਓ।
ਆ ਦੇਖ ਤੇ ਸਹੀ।
ਸਹੀ ਆ।
ਹਾਂ, ਹਾਂ, ਆਹ ਗੱਲ ਬਣੀ ਨਾ।
ਹੁਣ ਬਣੀ ਨਾ।
ਐਦਾਂ ਕਹਿੰਦੇ ਗੱਲ।
ਭਾਈ, ਤੁਹਾਨੂੰ ਵੀ ਕਹਿ ਰਿਹਾ ਮੈਂ, ਬਿਰਾ ਸਾਹਿਬ।
ਬਿਰਾ ਸਾਹਿਬ, ਤੁਸੀਂ ਦੇਖੋ ਮਾੜਾ ਜਿਹਾ। ਹਾਂ। ਨੈਣ ਮਟਕਾਓ ਬਈ।
ਹਾਂ।
ਮੱਲ ਸਾਹਿਬ, ਸਾਡੇ ਨੂੰ ਦੇਖਣਾ ਸਮਾਈਲ ਕਰਕੇ ਜਰਾ। ਅੱਛਾ। ਹਾਂ।
ਮੱਲ ਸਾਹਿਬ ਦੀ ਫੋਟੋ ਏਦਾਂ ਲੱਗਦੀ ਜਿੱਦਾਂ ਅਜੀਤ ਡੋਵਾਲ ਹੁੰਦਾ ਨਾ।
ਅਜੀਤ ਡੋਵਾਲ।
ਨਹੀਂ, ਜੇ ਤੁਸੀਂ ਫੋਟੋ ਦੇ ਥਰੂ ਦੇਖੋ ਨਾ, ਹਾਂ, ਕੋਈ ਇਹਨਾਂ ਨੂੰ ਜਾਣਦਾ ਨਾ ਹੋਵੇ ਵੀ ਕੌਣ ਨੇ, ਤੇ ਪਰਸਨੈਲਿਟੀ ਤੋਂ ਇਹ IAS ਅਫਸਰ ਲੱਗ ਰਹੇ।
ਹਾਂ।
ਇਹਦੇ ਵਿੱਚ ਦੇਖਿਓ ਤੁਸੀਂ, ਦਿਖਾਲਦਾ ਤੁਹਾਨੂੰ।
ਕੌਣ ਵਾਲੇ?
ਬਿਲਕੁਲ ਸਿੰਸੀਅਰ, ਆਰਾਮ ਨਾਲ ਸੁਣ ਰਹੇ ਨੇ, ਜਿੱਦਾਂ ਮੀਟਿੰਗ ਚੱਲ ਰਹੀ ਹੈ।
ਹਾਂ, ਹਾਂ, ਹਾਂ।
ਹਾਂ, ਠੀਕ ਹੈ ਜੀ।
ਬੰਗਾ ਸਾਹਿਬ, ਥੋੜ੍ਹਾ ਸਮਾਈਲ ਫੇਸ।
ਆ ਭਿੰਡਰ ਸਾਹਿਬ ਦੇ ਦਿਓ।
ਹੁਣ ਸਾਡੇ ਸੁਰਿੰਦਰਪਾਲ ਮੱਲ ਜੀ, ਜੋ ਕਿ ਸੀਨੀਅਰ ਸਿਟੀਜ਼ਨ ਹਨ ਤੇ ਬੈਂਕ ਵਿੱਚੋਂ ਸੀਨੀਅਰ ਮੈਨੇਜਰ ਦੇ ਤੌਰ ਤੇ ਰਿਟਾਇਰ ਹੋਏ ਹਨ। ਇਹਨਾਂ ਦੀ ਆਵਾਜ਼ ਵੀ ਬਹੁਤ ਵਧੀਆ ਹੈ ਤੇ ਇਹਨਾਂ ਦੇ ਗੀਤ ਵੀ ਬਹੁਤ ਵਧੀਆ ਹਨ। ਆਓ ਸੁਣੀਏ ਇਹਨਾਂ ਦੇ ਗੀਤ ਔਰ ਆਨੰਦ ਮਾਣੀਏ ਇਹਨਾਂ ਦੀ ਆਵਾਜ਼ ਦੀ। ਮੱਲ ਸਾਹਿਬ, ਆਓ ਜੀ।
ਓ ਕੀ ਦਸਾਂ ਮਾਂ ਹਾਲ ਨੀ ਤੈਨੂੰ, ਲੈ ਚੱਲ ਅਪਣੇ ਨਾਲ ਨੀ ਮੈਨੂੰ। ਕੀ ਦਸਾਂ ਮਾਂ ਹਾਲ ਨੀ ਤੈਨੂੰ, ਲੈ ਚੱਲ ਅਪਣੇ ਨਾਲ ਨੀ ਮੈਨੂੰ। ਓ ਨੀਂਦ ਨਾ ਆਉਂਦੀ ਸੱਸ ਕੋਲੇ, ਨੀਂਦ ਨਾ ਆਉਂਦੀ ਸੱਸ ਕੋਲੇ, ਨਿੱਤ ਮੰਜਾ ਡਾਹੀ ਦਾ। ਰਹੇ ਬਿਸਤਰਾ ਗੋਲ ਨੀ ਮਾਂ ਪਰਦੇਸੀ ਮਾਹੀ ਦਾ, ਰਹੇ ਬਿਸਤਰਾ ਗੋਲ ਨੀ ਮਾਂ ਪਰਦੇਸੀ ਮਾਹੀ ਦਾ। ਮੈਨੂੰ ਪਤਾ ਜਿਵੇਂ ਕੱਟਦੀ ਹਾਂ ਦਿਨ ਰੋ ਰੋ ਕੇ ਅੰਮੀਏ, ਬਹਿ ਜਾਂਦੀ ਹਾਂ ਮੁਖ ਹੰਝੂਆਂ ਨਾਲ ਧੋ ਧੋ ਕੇ ਅੰਮੀਏ, ਬਹਿ ਜਾਂਦੀ ਹਾਂ ਮੁਖ ਹੰਝੂਆਂ ਨਾਲ ਧੋ ਧੋ ਕੇ ਅੰਮੀਏ। ਓ ਸੱਦਿਆ ਮੇਰਾ ਨਹੀਂ ਆਉਂਦਾ, ਸੱਦਿਆ ਮੇਰਾ ਨਹੀਂ ਆਉਂਦਾ, ਪਰ ਆਉਣਾ ਚਾਹੀਦਾ। ਰਹੇ ਬਿਸਤਰਾ ਗੋਲ ਨੀ ਮਾਂ ਪਰਦੇਸੀ ਮਾਹੀ ਦਾ, ਰਹੇ ਬਿਸਤਰਾ ਗੋਲ ਨੀ ਮਾਂ ਪਰਦੇਸੀ ਮਾਹੀ ਦਾ। ਕੀ ਹੁੰਦਾ ਕਦੇ ਪਿਆਰ ਮਾਹੀ ਦਾ, ਅਸੀਂ ਹੰਢਾਇਆ ਨਾ। ਆਪ ਤੇ ਆਉਣਾ ਕੀ ਚੰਦਰੇ ਨੇ ਖਤ ਵੀ ਪਾਇਆ ਨਾ। ਆਪ ਤੇ ਆਉਣਾ ਕੀ ਚੰਦਰੇ ਨੇ ਖਤ ਵੀ ਪਾਇਆ ਨਾ। ਮੈਂ ਸੁਰਖੀ ਬਿੰਦੀ ਨਾ ਲਾਵਾਂ, ਸੁਰਖੀ ਬਿੰਦੀ ਨਾ ਲਾਵਾਂ, ਨਾ ਸਿਰ ਹੀ ਵਾਹੀ ਦਾ। ਰਹੇ ਬਿਸਤਰਾ ਗੋਲ ਨੀ ਮਾਂ ਪਰਦੇਸੀ ਮਾਹੀ ਦਾ, ਰਹੇ ਬਿਸਤਰਾ ਗੋਲ ਨੀ ਮਾਂ ਪਰਦੇਸੀ ਮਾਹੀ ਦਾ। ਅਜ ਮੈਂ ਤੈਨੂੰ ਦੁੱਖ ਦੱਸਦੀ ਸੱਸ ਕੋਲੇ ਰੋਈਂ ਨਾ। ਚਿੱਬੜਾਂ ਵਾਲੀ ਦੇ ਵਿੱਚ ਅੰਮੀਏ ਮੇਰਾ ਕੋਈ ਨਾ। ਚਿੱਬੜਾਂ ਵਾਲੀ ਦੇ ਵਿੱਚ ਅੰਮੀਏ ਮੇਰਾ ਕੋਈ ਨਾ। ਇੱਕ ਵਾਰ ਨਿਮਾਣਾ ਕੀ ਜਾਣੇ, ਇੱਕ ਵਾਰ ਨਿਮਾਣਾ ਕੀ ਜਾਣੇ ਦੁੱਖ ਸੱਜ ਵਿਆਹੀ ਦਾ। ਰਹੇ ਬਿਸਤਰਾ ਗੋਲ ਨੀ ਮਾਂ ਪਰਦੇਸੀ ਮਾਹੀ ਦਾ, ਰਹੇ ਬਿਸਤਰਾ ਗੋਲ ਨੀ ਮਾਂ ਪਰਦੇਸੀ ਮਾਹੀ ਦਾ।
ਵਾਹ ਬਈ ਵਾਹ, ਵਾਹ ਬਈ ਵਾਹ, ਬਹੁਤ ਵਧੀਆ ਜੀ, ਬਹੁਤ।
ਉਹ تہاڈے نال ای، بھراواں نال ای۔
ਤੇਰੇ ਜਾਣ ਦੀ, ਪੀੜ ਤੇਰੇ ਜਾਣ ਦੀ, ਕਿੱਦਾਂ ਸਹਾਂਗਾ ਮੈਂ, ਕਿੱਦਾਂ ਸਹਾਂਗਾ ਮੈਂ, ਤੇਰੇ ਬਗੈਰ ਜ਼ਿੰਦਗੀ ਦਾ ਕੀ ਕਰਾਂਗਾ ਮੈਂ, ਪੀੜ ਤੇਰੇ ਜਾਣ ਦੀ। ਹਾਏ। ਕੀ ਕਰਾਂਗਾ ਪਿਆਰ ਦੀ ਲੁੱਟੀ ਬਹਾਰ ਨੂੰ, ਸਜੀਆਂ ਸਜਾਈਆਂ ਮਹਿਫਲਾਂ ਗੁੰਦੇ ਪਿਆਰ ਨੂੰ। ਕੀ ਕਰਾਂਗਾ ਪਿਆਰ ਦੀ ਲੁੱਟੀ ਬਹਾਰ ਨੂੰ, ਸਜੀਆਂ ਸਜਾਈਆਂ ਮਹਿਫਲਾਂ ਗੁੰਦੇ ਪਿਆਰ ਨੂੰ। ਹੱਥੀਂ ਮਰੀ ਮੁਸਕਾਨ ਦਾ, ਹੱਥੀਂ ਮਰੀ ਮੁਸਕਾਨ ਦਾ ਮਾਤਮ ਕਰਾਂਗਾ ਮੈਂ, ਮਾਤਮ ਕਰਾਂਗਾ ਮੈਂ, ਤੇਰੇ ਬਗੈਰ ਜ਼ਿੰਦਗੀ ਦਾ ਕੀ ਕਰਾਂਗਾ ਮੈਂ, ਪੀੜ ਤੇਰੇ ਜਾਣ ਦੀ। ਹਾਏ। ਜੇ ਬੋਲਿਆ ਤੇ ਕਹਿਣਗੇ ਦੀਵਾਨਾ ਹੋ ਗਿਆ, ਨਾ ਬੋਲਿਆ ਤੇ ਕਹਿਣਗੇ ਬੇਗਾਨਾ ਹੋ ਗਿਆ। ਜੇ ਬੋਲਿਆ ਤੇ ਕਹਿਣਗੇ ਦੀਵਾਨਾ ਹੋ ਗਿਆ, ਨਾ ਬੋਲਿਆ ਤੇ ਕਹਿਣਗੇ ਬੇਗਾਨਾ ਹੋ ਗਿਆ। ਦੁਨੀਆ ਦੀ ਇਸ ਜ਼ਬਾਨ ਨੂੰ, ਦੁਨੀਆ ਦੀ ਇਸ ਜ਼ਬਾਨ ਨੂੰ ਕਿੱਦਾਂ ਫੜਾਂਗਾ ਮੈਂ, ਕਿੱਦਾਂ ਫੜਾਂਗਾ ਮੈਂ, ਤੇਰੇ ਬਗੈਰ ਜ਼ਿੰਦਗੀ ਦਾ ਕੀ ਕਰਾਂਗਾ ਮੈਂ, ਪੀੜ ਤੇਰੇ ਜਾਣ ਦੀ। ਹਾਏ। ਸੱਜਣਾ ਜ਼ਰਾ ਕੁ ਠਹਿਰ ਜਾ, ਸਜਦਾ ਤੇ ਕਰ ਲਵਾਂ, ਅੱਥਰੂ ਨਾ ਕੋਈ ਦੇਖ ਲੈ, ਸਜਦਾ ਤੇ ਕਰ ਲਵਾਂ। ਸੱਜਣਾ ਜ਼ਰਾ ਕੁ ਠਹਿਰ ਜਾ, ਸਜਦਾ ਤੇ ਕਰ ਲਵਾਂ, ਅੱਥਰੂ ਨਾ ਕੋਈ ਦੇਖ ਲੈ, ਪਰਦਾ ਤੇ ਕਰ ਲਵਾਂ। ਐ ਜਾਣੇ ਵਾਲੇ ਅਲਵਿਦਾ, ਐ ਜਾਣੇ ਵਾਲੇ ਅਲਵਿਦਾ, ਇਤਨਾ ਕਹਾਂਗਾ ਮੈਂ, ਇਤਨਾ ਕਹਾਂਗਾ ਮੈਂ, ਤੇਰੇ ਬਗੈਰ ਜ਼ਿੰਦਗੀ ਦਾ ਕੀ ਕਰਾਂਗਾ ਮੈਂ, ਪੀੜ ਤੇਰੇ ਜਾਣ ਦੀ।
ਵਾਹ ਬਈ ਵਾਹ, ਵਾਹ ਬਈ ਵਾਹ।
ਤੇਰੇ ਜਾਣ ਦੀ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਗੀਤ ਬੋਲੇ ਨੇ, ਬਹੁਤ ودھیا کویتاواں سی ایہناں دیاں۔
ہاں جی، ہاں جی۔
تے ایہدے چ ہوندا تن، چار تے پنج انترے۔
ہاں جی۔
جیہڑی ایہناں نے بولیاں۔
ہاں جی۔
میں اک دو تہانوں رباعیاں سناؤنا۔
ہاں، کیا بات ہے۔
جیہڑی رباعی ہے نا، رباعی صرف چار لائناں دے وچ ہوندی ہے۔
ٹھیک ہے۔
اور چار لائناں دے وچ ہی سمپورن کویتا۔
واہ۔
رباعی جیہڑی ہے نا، چار لائناں چ ہی سمپورن ہے۔ اور کوی جو کہنا چاہندا ہے، اوہ چار لائناں دے وچ ہی اوہنوں کمپلیٹ کر
دیندا۔ ٹھیک ہے۔
گھڑی اک ہی عبادت دی ਬੜੀ ਹੁੰਦੀ ਏ, ਗੱਲ ਇੱਕ ਹੀ ਲਿਆਕਤ ਦੀ ਬੜੀ ਹੁੰਦੀ ਏ। ਹੁਸਨ ਨੂੰ ਲੋੜ ਹੀ ਕੀ ਏ ਇਹ ਵਾਧੂ ਸ਼ਸਤਰਾਂ ਦੀ, ਝਲਕ ਇੱਕ ਹੀ ਨਜ਼ਾਕਤ ਦੀ ਬੜੀ ਹੁੰਦੀ ਏ। ਇਹ ਆਪਣੇ ਆਪ 'ਚ ਇੱਕ ਸੰਪੂਰਨ ਕਵਿਤਾ।
ਵਾਹ।
ਸੈਕੰਡ ਰੁਬਾਈ ਮੈਂ ਸੁਣਾਉਣਾ।
ਹਾਂ ਜੀ।
ਜਦੋਂ ਚੰਦਰਮਾ ਚੜ੍ਹਦਾ ਹੈ ਪੂਰਨਮਾਸੀ ਤੱਕ, ਤੇ ਉਹਦਾ ਸਾਈਜ਼ ਵੱਧਦਾ ਜਾਂਦਾ, ਵੱਧਦਾ ਜਾਂਦਾ, ਵੱਧਦਾ ਜਾਂਦਾ। ਤੇ ਪੂਰਨਮਾਸੀ ਤੋਂ ਲੈ ਕੇ ਮੱਸਿਆ ਤੱਕ ਉਹਦਾ ਸਾਈਜ਼ ਘਟਣਾ ਚਾਲੂ ਹੋ ਜਾਂਦਾ। ਉਹਦੇ ਤੇ ਕਵੀ ਲਿਖਦਾ ਹੈ, ਚੰਨ ਪੁੰਨਿਆਂ ਤੱਕ ਹੱਸ ਹੱਸ ਵਧਦਾ, ਫੇਰ ਘਟੇ ਤੇ ਰੋਵੇ। ਓਹੋ। ਅੱਧ ਖਿੜਿਆ ਫਲ ਕੋਈ ਨਾ ਤੋੜੇ, ਖਿੜੇ ਤੇ ਹਰ ਕੋਈ ਖੋਵੇ। ਪੂਰੀ ਸ਼ੈ ਨੂੰ ਡਰ ਕਾਟੇ ਦਾ, ਤੇ ਡਰ ਨਾ ਅੱਧੀ ਤਾਈਂ। ਰੱਬਾ ਪਿਆਰ ਮੇਰੇ ਦੀ ਮੰਜ਼ਿਲ ਪੂਰੀ ਕਦੇ ਨਾ ਹੋਵੇ। ਇਹ ਸੈਕਿੰਡ ਸੀ। ਹੁਣ ਮੈਂ ਇੱਕ ਹੋਰ ਸੁਣਾ ਦੂੰਗਾ।
ਹਾਂ, ਹਾਂ।
ਉਸ ਤੋਂ ਬਾਅਦ ਫਿਰ ਖਾਣਾ ਖਾਵਾਂਗੇ। ਕਵੀ ਦੇਖਦਾ ਹੈ ਵੀ ਕੋਈ ਵਿਅਕਤੀ ਤੁਰਿਆ ਜਾਂਦਾ ਹੈ ਘਾਹ ਦੇ ਉੱਪਰ ਦੀ, ਤੇ ਜਦੋਂ ਘਾਹ ਤੇ ਪੈਰ ਰੱਖਦਾ ਹੈ ਤੇ ਘਾਹ ਲਤਾੜ ਹੋ ਜਾਂਦਾ ਹੈ। ਤੇ ਉਹ ਕਦਮ ਚੱਕ ਕੇ ਜਦੋਂ ਉਸ ਤੋਂ ਅੱਗੇ ਦੂਜਾ ਕਦਮ ਚੁੱਕਦਾ ਤੇ ਜਿਹੜਾ ਲਤਾੜਿਆ ਹੋਇਆ ਘਾਹ ਉਹ ਫੇਰ ਉੱਪਰ ਨੂੰ ਉੱਠਦਾ।
ਹਾਂ।
ਉਹ ਜੋ ਘਾਹ ਦੀ ਫੀਲਿੰਗ ਹੈ, ਹਾਂ, ਉਹਨੂੰ ਕਲਮਬੰਦ ਕਰਦਾ।
ਕਿਆ ਬਾਤ।
ਸਾਵਾ ਘਾਹ ਜੇ ਆਖਣ ਲੱਗਾ ਮੈਨੂੰ, ਤੱਕ ਕੇ ਜਾ ਵੇ ਜਾਵਣ ਵਾਲੇ, ਕੀ ਨਹੀਂ ਦੀਂਹਦਾ ਤੈਨੂੰ। ਅੱਜ ਤੂੰ ਮਾਣ ਜਵਾਨੀ ਦੇ ਵਿੱਚ ਮੈਨੂੰ ਪਿਆ ਲਤਾੜੇਂ।
ਹੋ ਸਕਦਾ ਏ ਕੱਲ੍ਹ ਕਬਰ ਤੇਰੀ ਤੇ ਰੱਬ ਪੈਦਾ ਕਰ ਦੇ ਮੈਨੂੰ।
ਕਿਆ ਬਾਤ ਹੈ!
ਹਾਂ, ਇਹ ਸੀ, ਥੋੜ੍ਹਾ ਦੇਰ ਬਾਅਦ ਆਇਆ, ਇਸ ਕਰਕੇ ਥੋੜ੍ਹਾ ਮਿਸਿੰਗ ਹੋ ਗਿਆ। Thank you, ਬਹੁਤ ਬਹੁਤ ਮਿਹਰਬਾਨੀ।